ਹਾਂਜੀ, ਤੁਸੀਂ ਅੱਜ ਨਾ ਮੇਰੇ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖੋ, ਮੈਂ ਕਹਿੰਦੀ ਹਾਂ ਸਾਰਿਆਂ ਤੋਂ ਜ਼ਿਆਦਾ ਸਵਾਦ ਲੱਗੂਗੀ ਤੁਹਾਨੂੰ, ਤੇ ਸੌਖੀ ਤੇ ਇੰਨੀ ਆਸਾਨ ਹੈ ਬਣਾਉਣੀ ਇਹ, ਤੇ ਨਾਲੇ ਇਹਦਾ ਟੇਸਟ ਹੈ ਜਿਹੜਾ ਵੱਖਰਾ ਜਿਹਾ ਹੁੰਦਾ ਹੈਗਾ। ਮੈਂ ਬਣਾਉਣ ਲੱਗੀ ਸੀਗੀ ਜੀ ਅੱਜ ਟਿੰਡੇ, ਠੀਕ ਹੈ ਜੀ। ਉਹ ਟਿੰਡੇ ਬਣਾਉਣ ਲੱਗੀ ਹਾਂ ਤੇ ਮੈਂ ਆਖਿਆ, ਮੈਂ ਕਿਹਾ ਨਾਲ ਨਾਲ ਤੁਹਾਡੇ ਨਾਲ ਵੀ ਸਾਂਝੇ ਕਰ ਲਾਂ ਵੀ ਇਹ ਸਾਰਿਆਂ ਤੋਂ ਸੌਖੇ ਬਣਦੇ ਆ ਤੇ ਆਸਾਨ। ਤੇ ਮੈਂ ਕੀ ਕੀਤਾ ਜੀ, ਲੈ ਲਏ ਦਸ ਬਾਰਾਂ ਟਿੰਡੇ ਲੈ ਲਏ ਆਪਾਂ, ਤੇ ਚਲੋ ਹੁਣ ਮੈਂ ਕਿਹਾ ਇਹਨਾਂ ਨੂੰ ਕੇਰਾਂ ਸਾਫ਼ ਸੁਥਰੇ ਕਰ ਲਈਏ, ਹੈ ਨਾ। ਇਹਨਾਂ ਨੂੰ ਕੀ ਕਰਨਾ ਹੈਗਾ ਜੀ, ਆਪਾਂ ਪਾਣੀ ਦੇ ਵਿੱਚ ਪਾ ਤੇ ਤੇ ਇਹਨਾਂ ਨੂੰ ਧੋ ਲੈਣਾ ਚੰਗੀ ਤਰ੍ਹਾਂ। ਧੋਤੇ ਬਾਅਦ ਫਿਰ ਆਪਾਂ ਨੂੰ ਇਹ ਉੱਤੋਂ ਛਿੱਲਣੇ ਵੀ ਪੈਣਗੇ ਥੋੜ੍ਹੇ ਥੋੜ੍ਹੇ ਉੱਤੋਂ ਨਾ, ਇਹ ਛਿਲਕਾ ਜਿਹਾ ਇਹਨਾਂ ਦਾ ਲਾਹੁਣਾ ਪਊਗਾ, ਜਿਹੜਾ ਆਹ ਉੱਤੇ ਕਾਲਾ ਜਿਹਾ ਹੁੰਦਾ ਹੈਗਾ ਨਾ, ਇਹ ਛਿਲਕਾ ਆਪਾਂ ਨੂੰ ਇਹਨਾਂ ਦਾ ਲਾਹੁਣਾ ਪਊਗਾ, ਠੀਕ ਹੈ ਜੀ। ਇਹ ਮੈਂ ਹੁਣ ਕੀ ਕੀਤਾ ਜੀ, ਪਹਿਲਾਂ ਤਾਂ ਇਹਨਾਂ ਨੂੰ ਆਹ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਲਾਹ ਲਿਆ ਜੀ ਨਹੁੰ ਦੇ ਨਾਲ, ਤੇ ਇਹ ਸਾਫ਼ ਹੋ ਗਏ। ਤੇ ਹੁਣ ਆਪਾਂ ਇੱਧਰਲੇ ਪਾਸੇ ਦੂਜੇ ਡੋਂਗੇ 'ਚ ਕੱਢ ਲੈਣੇ ਆ। ਇਹ ਸਭ ਤੋਂ ਸੌਖੀ ਸਬਜ਼ੀ ਬਣਾਉਣੀ ਜੀ। ਇਹ ਟਿੰਡੇ ਆਲੂ ਵੀ ਵਧੀਆ ਬਣਦੇ ਨੇ ਜੇ ਬਣਾਉਣੇ ਹੋਣ ਤਾਂ, ਤੇ ਇਹ ਆਪਣੇ ਭਿੰਡੀਆਂ ਦੇ ਵਿੱਚ ਵੀ ਪੈ ਜਾਂਦੇ ਆ ਜੀ, ਉਹਦੇ 'ਚ ਵੀ ਇਹ ਸਵਾਦ ਲੱਗਦੇ ਨੇ, ਤੇ ਇਹ ਇਕੱਲੇ ਵੀ ਸਵਾਦ ਲੱਗਦੇ ਆ, ਇਹ ਭਰਮਾ ਵੀ ਸਵਾਦ ਲੱਗਦੇ ਆ, ਤੇ ਇਹਨਾਂ ਦਾ ਕਚਰ ਕੁੰਡਾ ਜਿਹਾ ਵੀ ਸਵਾਦ ਲੱਗਦਾ, ਤੇ ਵੱਡੀਆਂ ਵੱਡੀਆਂ ਫਾੜੀਆਂ ਜਿਹੀਆਂ ਵੀ ਸਵਾਦ ਲੱਗਦੀਆਂ ਨੇ, ਠੀਕ ਹੈ ਜੀ। ਤੇ ਮੈਂ ਅੱਜ ਮੈਂ ਕਿਹਾ ਚਲੋ ਨਾਲ ਨਾਲ ਕੁੜੀਆਂ ਨਾਲ ਸਾਂਝੀ ਕਰਾਂ ਗੱਲ, ਹੈ ਨਾ, ਅੱਜ ਇਹਨਾਂ ਨੂੰ ਸਿਖਾਵਾਂ ਵੀ ਭਾਈ ਇਹ ਸਾਰਿਆਂ ਤੋਂ ਸੌਖੇ ਆ ਤੇ ਹੁਣ ਇਹ ਵਾਧੂ ਹੋਏ ਪਏ ਨੇ ਆਪਣੇ ਖੇਤਾਂ ਦੇ ਵਿੱਚ, ਹੈ ਨਾ। ਤੇ ਆਹ ਲਓ ਜੀ, ਆਪਾਂ ਥੋੜ੍ਹੇ ਥੋੜ੍ਹੇ ਹਲਕੇ ਹੱਥਾਂ ਨਾਲ ਇਹਨਾਂ ਨੂੰ ਛਿੱਲ ਲਿਆ। ਛਿੱਲ ਕੇ ਤੇ ਆਪਾਂ ਕੀ ਕਰਨਾ ਜੀ, ਇਹਨਾਂ ਨੂੰ ਕੱਟ ਲੈਣਾ ਹੈਗਾ। ਕੱਟ ਕੇ ਨਾ ਆਪਾਂ ਇਹਨਾਂ ਦੇ ਛੋਟੇ ਪੀਸ ਕਰ ਲੈਣੇ ਆ, ਜ਼ਿਆਦੇ ਵੱਡੇ ਨਹੀਂ ਕਰਨੇ ਹੈਗੇ। ਵੱਡੇ ਵੀ ਕਰ ਲਓ, ਪਰ ਮੇਰਾ ਮੂਡ ਸੀਗਾ ਅੱਜ ਵੀ ਆਪਾਂ ਛੋਟੇ ਛੋਟੇ ਪੀਸ ਕਰਨੇ ਨੇ ਇਹਨਾਂ ਦੇ, ਛੋਟੇ ਪੀਸਾਂ ਵਾਲੇ ਟਿੰਡੇ ਬਣਾਉਣੇ ਨੇ, ਠੀਕ ਹੈ। ਨਵੀਂ ਤੋਂ ਨਵੀਂ ਚੀਜ਼ ਸਿੱਖ ਲਿਆ ਕਰੋ ਕੁੜੀਓ ਤੁਸੀਂ, ਹੈ ਨਾ। ਮੈਂ ਬਣਾਉਂਦੀਆਂ ਤਾਂ ਸਾਰੀਆਂ, ਕੋਈ ਮਸਾਲਾ ਰਗੜ ਕੇ ਬਣਾਉਂਦੀ ਹੈ, ਕੋਈ ਕਿਵੇਂ ਬਣਾਉਂਦੀ ਹੈ। ਜਿਹੜੇ ਤਰੀਕੇ ਨਾਲ ਅੱਜ ਮੈਂ ਬਣਾਇਆ, ਉਹ ਤਰੀਕਾ ਤੁਹਾਡੇ ਨਾਲ ਮੈਂ ਅੱਜ ਸਾਂਝਾ ਕਰਨ ਲੱਗੀ ਹਾਂ। ਆਹ ਦੇਖੋ ਤੁਸੀਂ, ਆਪਾਂ ਚਾਰ ਚਾਰ ਪੀਸ ਇਹਨਾਂ ਦੇ, ਚਾਰ ਚਾਰ ਨਹੀਂ, ਚਰਕੋਨੇ ਜੇ, ਮਤਲਬ ਚਾਰ ਚੁੰਡੇ ਪੀਸ ਕਰ ਲਏ, ਠੀਕ ਹੈ। ਆਹ ਕਰਕੇ ਆਪਾਂ ਤੇ ਆਪਾਂ ਆਪਦੇ ਡੋਂਗੇ ਦੇ ਵਿੱਚ ਪਾ ਲਏ ਜੀ। ਤੇ ਹੁਣ ਕੀ ਕਰਾਂਗੇ, ਦੂਜੇ ਬੰਨੇ ਆਪਾਂ ਲਸਣ ਪਿਆਜ਼ ਤੇ ਉਹ ਲਟਰ ਪਟਰ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ ਹੈਗਾ, ਉਹ ਕੱਟ ਲਾਂਗੇ। ਆਪਾਂ ਹੁਣ ਕੀ ਕੀਤਾ ਜੀ, ਪਿਆਜ਼ ਲਿਆ, ਪਿਆਜ਼ ਲੈ ਕੇ ਤੇ ਆਪਾਂ ਇਹਦਾ ਵੀ ਚਕਰ ਚੁੰਡਾ ਜਿਹਾ ਕਰਤਾ ਹੈਗਾ, ਕਿਉਂਕਿ ਇਹ ਚੌਰਸ ਇਹ ਕੱਟ ਲਏ ਆਪਾਂ। ਇਹ ਵੀ ਆਪਾਂ ਜ਼ਿਆਦਾ ਬਰੀਕ ਨਹੀਂ ਕੱਟਣੇ ਜੀ, ਸੋਹਣੇ ਸੋਹਣੇ ਕੱਟਣੇ ਹੈਗੇ ਆ। ਜਾਣੀ ਕਿ ਮੈਨੂੰ ਤਾਂ ਇਹ ਇੰਨੇ ਜ਼ਿਆਦਾ ਵਧੀਆ ਨਹੀਂ ਕਰਨੇ ਆਉਂਦੇ ਹੈਗੇ ਆ ਇਹਦੇ ਉੱਤੇ, ਆਪਾਂ ਤਾਂ ਦੂਜੇ ਲੋਟ ਹੀ ਜਾਣਦੇ ਹੈਗੇ ਆ, ਦੂਜਾ ਉਹ ਚਲਾਉਣਾ, ਕੀ ਕਹਿੰਦੇ ਹੁੰਦੇ ਨੇ ਇਹਨੂੰ, ਕਰਦ ਚਾਕੂ, ਠੀਕ ਹੈ ਜੀ। ਤੇ ਆਪਾਂ ਹੁਣ ਕੀ ਕੀਤਾ ਜੀ, ਇਹਦੇ ਵਿੱਚ ਆਪਾਂ ਪਾ ਤੇ ਆਹ ਤੇ ਲਸਣ ਵੀ ਆਪਾਂ ਹੁਣ ਇਸ ਤਰ੍ਹਾਂ ਕਰਕੇ ਆਪਾਂ ਵੀ ਰੀਸ ਜੀ ਕਰ ਲੈਣੀ ਹੈ। ਕਈ ਲੋਕ ਕਰਦੇ ਹੁੰਦੇ ਆ ਨਾ ਆਹ ਜਿਹੜੇ ਇਹਦੇ ਆਹ ਡੂੜਨਾ ਜਿਹਾ ਹੁੰਦਾ, ਵੱਢ ਕੇ ਤੇ ਫੇਰ ਛਿੱਲਦੇ ਹੁੰਦੇ ਆ। ਤੇ ਮੈਂ ਵੀ ਅੱਜ ਵੱਢ ਕੇ ਤੇ ਮੈਂ ਕਿਹਾ ਦੇਖਦੀ ਹਾਂ ਕਿਹੜੇ ਲੋਟ ਛਿੱਲਿਆ ਜਾਊਗਾ। ਤੇ ਭਾਈ ਮੈਂ ਵੀ ਐਂ ਕਰਕੇ ਤੇ ਮੈਨੂੰ ਵੀ ਮੈਂ ਵੀ ਛਿੱਲ ਲਿਆ, ਊਂ ਸੌਖਾ ਛਿੱਲਿਆ ਗਿਆ, ਥੋੜ੍ਹਾ ਜਿਹਾ ਤਾਂ ਪਾਸੇ ਨਾਲ ਲਹਿ ਗਿਆ, ਚੱਲ ਕੋਈ ਗੱਲ ਨਹੀਂ, ਸੌਖਾ ਛਿੱਲਿਆ ਗਿਆ। ਤੇ ਹੁਣ ਆਪਾਂ ਛਿੱਲ ਕੇ ਤੇ ਇਹ ਵੀ ਆਪਾਂ ਉਹ ਡੋਂਗੇ ਦੇ ਵਿੱਚ ਪਾ ਲੈਣਾ। ਤਰੀਕਾ ਬਹੁਤ ਸੌਖਾ ਹੈਗਾ, ਜੇ ਤੁਸੀਂ ਬਣਾਉਂਗੀਆਂ ਤਾਂ ਕੋਈ ਕਮੀ ਨਹੀਂ ਮਤਲਬ ਰੈਸਪੀਆਂ ਦੀ ਆਪਣੇ ਕੋਲੇ, ਠੀਕ ਹੈ ਜੀ।
ਆਪਾਂ ਥੋੜ੍ਹੇ ਜਿਹੇ ਦਿਨ ਉਲਝੇ ਰਹੇ ਤੇ ਤਾਂ ਕਰਕੇ ਕੋਈ ਵੀਡੀਓ ਘੱਟ ਆਈਆਂ ਨੇ, ਤੇ ਤੁਸੀਂ ਮੇਰੀ ਵੀਡੀਓ ਨੂੰ ਪਿਆਰ ਬਹੁਤ ਦਿੰਦੇ ਹੋ, ਬਹੁਤ ਜ਼ਿਆਦਾ। ਮੇਰੇ ਕੋਲੇ ਵਧੀਆ ਮਿੱਠੇ ਮਿੱਠੇ ਤੁਹਾਡੇ ਕਮੈਂਟ ਆਉਂਦੇ ਨੇ, ਤੇ ਮੈਨੂੰ ਉਮੀਦ ਹੈ ਵੀ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਪਿਆਰ ਦਿਓਗੇ ਤੇ ਆਪਦਾ ਪਿੰਡ ਦਾ, ਸ਼ਹਿਰ ਦਾ ਨਾਂ ਜ਼ਰੂਰ ਪਤਾ ਦੱਸਿਆ ਕਰੋ ਜੀ। ਥੋੜ੍ਹਾ ਜਿਹਾ ਪਾ ਲਿਆ ਜੀ ਆਪਾਂ ਅਦਰਕ। ਹੁਣ ਅੱਜ ਕੱਲ੍ਹ ਮੌਸਮ ਹੋ ਗਿਆ ਜੀ ਅਦਰਕ ਦਾ, ਠੀਕ ਹੈ, ਹੁਣ ਗਰਮੀ ਇੰਨੀ ਨਹੀਂ ਰਹਿ ਗਈ, ਅਦਰਕ ਖਾਣ ਵਾਲਾ ਮੌਸਮ ਹੋ ਗਿਆ। ਵਿੱਚ ਪਾ ਲਓ ਤੇ ਜਾਣੀ ਕਿ ਟੇਸਟੀ ਬਣ ਜਾਂਦਾ। ਤੇ ਦੂਜੇ ਬੰਨੇ ਆਪਾਂ ਰੱਖ ਲਿਆ ਜੀ ਫਰਾਈ ਪੈਨ, ਠੀਕ ਆ। ਸਬਜ਼ੀ ਥੋੜ੍ਹੀ ਸੀ, ਨਹੀਂ ਆਪਾਂ ਵੱਡੀ ਕੜਾਹੀ ਰੱਖ ਲੈਂਦੇ, ਇਹੋ ਜਿਹੀ ਤਾਂ ਕਿਹੜੀ ਗੱਲ ਸੀ, ਪਰ ਥੋੜ੍ਹੀ ਸੀਗੀ, ਮੈਂ ਕਿਹਾ ਕਾਹਦੇ ਵਾਸਤੇ ਭਾਂਡੇ ਲਬੇੜਨੇ ਨੇ ਫਾਲਤੂ ਦੇ, ਹੈ ਨਾ। ਤੇ ਆਪਾਂ ਇਹਦੇ ਵਿੱਚ ਰੱਖ ਲਿਆ ਜੀ ਫਰਾਈ ਪੈਨ, ਤੇ ਫਰਾਈ ਪੈਨ ਦੇ ਵਿੱਚ ਪਾ ਲਿਆ ਜੀ ਆਪਾਂ ਤੇਲ। ਤੇ ਦੂਜੇ ਬੰਨੇ ਆਪਾਂ ਨੇ ਕੀ ਕੀਤਾ ਜੀ, ਡੋਂਗਾ ਦੇਖੋ ਤੁਸੀਂ ਆਪਣਾ ਉਹ ਤਿਆਰ ਹੋਇਆ ਪਿਆ ਹੈਗਾ। ਤੇ ਇੱਧਰ ਆਪਾਂ ਤੇਲ ਕੀ ਕਰਨਾ ਜੀ, ਇਹਨੂੰ ਕਲਕਾ ਲੈਣਾ ਹੈਗਾ। ਤੇ ਤੇਲ ਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਚੀਜ਼ ਪੈਂਦੀ ਆਪਾਂ ਉਹ ਚੱਕਣੀ ਆ, ਠੀਕ ਹੈ ਜੀ। ਜਿਹੜਾ ਬੋਹਣੀ ਕਰਦਾ ਸਬਜ਼ੀ ਦੀ, ਜਾਣੀ ਕਿ ਜਿਹੜਾ ਬੋਹਣੀ ਕਰਦਾ ਸਬਜ਼ੀ ਦੀ ਬੋਹਣੀ ਕੀ ਕਰਦਾ ਜੀ, ਆਪਣਾ ਜੀਰਾ। ਜੀਰਾ ਪਾ ਦੇਣਾ ਜੀ ਇਹਦੇ ਵਿੱਚ। ਤੁਸੀਂ ਭੈਣੋ ਅੱਜ ਜ਼ਰੂਰ ਇਹ ਟਿੰਡੇ ਲਿਆ ਕੇ ਤੇ ਬਣਾਇਓ, ਠੀਕ ਹੈ ਜੀ, ਵਧੀਆ ਬਣਨਗੇ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਸਵਾਦ ਲੱਗਣਗੇ। ਤੇ ਉਸ ਤੋਂ ਬਾਅਦ ਸਾਰਾ ਕੁਝ ਚੱਕ ਕੇ ਤੇ ਇਹਦੇ ਵਿੱਚ ਪਾ ਦਿਓ ਜੀ, ਇਹਦੇ ਵਿੱਚ ਪਾ ਦਿਓ ਸਾਰਾ ਕੁਝ ਚੱਕ ਕੇ, ਕੋਈ ਮਸਾਲਾ ਰਗੜਨ ਦੀ ਲੋੜ ਨਹੀਂ, ਕੋਈ ਉਹ ਕੁਛ ਨਹੀਂ। ਹੁਣ ਮੈਨੂੰ ਸਾਰੇ ਕਹਿ ਦਿੰਦੇ ਆ ਜੀ ਤੁਸੀਂ ਕੱਚਾ ਪਾਤਾ ਜੀ, ਤੁਸੀਂ ਪੱਕਾ ਪਾਤਾ। ਮੈਂ ਕਹਿੰਦੀ ਇੱਕ ਵਾਰੀ ਬਣਾ ਕੇ ਖਾ ਕੇ ਤਾਂ ਦੇਖੋ ਤੁਸੀਂ, ਕੱਚਾ ਪੱਕਾ ਫੇਰ ਤੁਸੀਂ ਕਿਹਾ ਜੇ ਮੈਨੂੰ ਬਾਅਦ ਦੇ ਵਿੱਚ। ਇੱਕ ਵਾਰੀ ਖਾ ਕੇ ਦੇਖਿਆ ਕਰੋ ਤੁਸੀਂ ਬਣਾ ਕੇ ਮੇਰੀ ਚੀਜ਼ ਜਿਹੜੀ ਮੈਂ ਬਣਾਉਣੀ ਹੈ, ਠੀਕ ਹੈ ਨਾ। ਆਹ ਦੇਖੋ ਤੁਸੀਂ ਕਿੱਡੇ ਸੋਹਣੇ ਹੋ ਗਏ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ ਆਪਾਂ ਚੱਕਣਾ ਹੈਗਾ ਕੀ ਕਹਿੰਦੇ ਹੁੰਦੇ ਆ ਉਹਨੂੰ, ਨਮਕ ਮਿਰਚ ਮਸਾਲਾ। ਹੁਣ ਇਹਦੇ ਵਿੱਚ ਪਾਤਾ ਜੀ ਨਮਕ। ਨਮਕ ਪਾ ਕੇ ਤੁਸੀਂ ਤੇ ਇਹਨੂੰ ਇਸ ਤਰ੍ਹਾਂ, ਮਤਲਬ ਇਹਦੇ 'ਚ ਪਾਣੀ ਦੀ ਇੰਨੀ ਲੋੜ ਨਹੀਂ ਪੈਂਦੀ ਹੈਗੀ। ਤੁਹਾਨੂੰ ਮੈਂ ਦੱਸਦੀ ਹਾਂ ਵੀ ਆਪਾਂ ਕੀ ਕੁਛ ਪਾਉਣਾ ਹੈਗਾ ਇਹਦੇ ਵਿੱਚ। ਉਦੋਂ ਬਾਅਦ ਮੈਂ ਪਾ ਦਿਓ ਮਿਰਚ, ਠੀਕ ਹੈ ਜੀ। ਉਦੋਂ ਬਾਅਦ ਮੈਂ ਮਿਰਚ ਪਾ ਕੇ ਤੇ ਉਸ ਤੋਂ ਬਾਅਦ ਮੈਂ ਤੁਸੀਂ ਪਾ ਦਿਓ ਜੀ ਹਲਦੀ। ਹਲਦੀ ਪਹਿਲਾਂ ਵੀ ਪਾ ਸਕਦੇ ਹੋ, ਕੋਈ ਜ਼ਰੂਰੀ ਨਹੀਂ, ਪਰ ਇਹ ਆਪਣੇ ਰਿਵਾਜ ਹੀ ਬਣਿਆ ਹੋਇਆ, ਨੂਣ ਪਾ ਦਿਓ, ਮਿਰਚ ਪਾ ਦਿਓ, ਹਲਦੀ ਪਾ ਦਿਓ, ਹੈ ਨਾ ਜੀ। ਤੇ ਆਪਾਂ ਫਿਰ ਥੋੜ੍ਹਾ ਬਹੁਤਾ ਇਹਦੇ ਵਿੱਚ ਮਸਾਲਾ ਵੀ ਪਾ ਲੈਂਦੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਆਪਾਂ ਪਾਵਾਂਗੇ ਗਰਮ ਮਸਾਲਾ ਵੀ, ਇਹੋ ਜਿਹੀ ਗੱਲ ਨਹੀਂ ਵੀ ਆਪਾਂ ਕੁਛ ਪਾਈਏ ਨਾ। ਤੇ ਆਹ ਲਓ ਜੀ, ਆਪਾਂ ਹੁਣ ਕੀ ਕੀਤਾ ਜੀ, ਇਹ ਕਰ ਲਿਆ ਜੀ, ਇਹ ਵਧੀਆ ਇਹਨੂੰ ਰਾੜ ਲਿਆ। ਰਾੜ ਕੇ ਜੀ ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲੈਣਾ ਹੈਗਾ, ਠੀਕ ਹੈ ਜੀ। ਸੇਕ ਲਵਾ ਕੇ ਆਪਾਂ ਤੇ ਇਹਨੇ ਤਿਆਰ ਹੋ ਜਾਣਾ ਜੀ। ਇਹ 'ਚ ਪਾਣੀ ਦੀ ਜ਼ਿਆਦਾ ਲੋੜ ਨਹੀਂ, ਛਿੱਟਾ ਕੁ ਪਾ ਸਕਦੇ ਹੋ ਤੁਸੀਂ। ਤੇ ਸਬਜ਼ੀ ਆਪਣੀ ਬਣ ਗਈ ਜੀ ਵਧੀਆ, ਬਣ ਕੇ ਇਹ ਤਿਆਰ ਹੋ ਗਈ। ਤੇ ਆਹ ਦੇਖੋ ਤੁਸੀਂ ਕਿੱਡੀ ਸੋਹਣੀ ਲੱਗਦੀ ਹੈਗੀ ਹੈ, ਹਨਾ। ਆਹ ਦੇਖੋ, ਜੇ ਆਪਾਂ ਪਾਣੀ ਬਾਹਲਾ ਪਾਇਆ ਹੁੰਦਾ ਨਾ ਇਹਦੇ ਵਿੱਚ, ਫਿਰ ਤਾਂ ਇਹ ਪਾਣੀ ਜੀ 'ਚ ਇਹ ਡੁੱਬੀ ਰਹਿੰਦੀ। ਤੇ ਹੁਣ ਆਪਾਂ ਇਹਦੇ ਵਿੱਚ ਨੋਰਮਲ ਜੇ ਕੀਤਾ ਹੈਗਾ, ਤੇ ਇਹ ਨਾ ਥੋੜ੍ਹੇ ਜਿਹੇ, ਮੰਨ ਲਓ ਥੋੜ੍ਹੇ ਜਿਹੇ ਕਰੜੇ ਆ ਇਹ, ਜ਼ਿਆਦੇ ਨਹੀਂ ਹੈਗੇ, ਥੋੜ੍ਹੇ ਜਿਹੇ ਕਰੜੇ ਆ। ਉਹੋ ਜਿਹਾ ਆਪਾਂ ਇਹਨੂੰ ਪਾਣੀ ਦਾ ਛਿੱਟਾ ਦੇ ਦੇਣਾ, ਬਾਹਲਾ ਨਹੀਂ ਪਾਉਣਾ, ਕਿਤੇ ਗਲਾਸ ਭਰ ਕੇ ਪਾ ਦਿਓ ਤੁਸੀਂ ਭਾਈ ਕੁੜੀਓ, ਛਿੱਟਾ ਹੀ ਦੇਣਾ ਹੈਗਾ। ਛਿੱਟਾ ਦੇ ਕੇ ਪਾਣੀ ਦਾ ਤੇ ਉੱਤੋਂ ਆਪਾਂ ਫੇਰ ਢੱਕ ਦੇਣਾ ਹੈਗਾ, ਠੀਕ ਹੈ ਜੀ। ਢੱਕ ਕੇ ਇਹਨੂੰ ਤਾਂ ਫੇਰ ਆਪਾਂ ਦੇਖ ਲੈਣਾ ਵੀ ਇਹ ਤਿਆਰ ਹੋ ਗਈ। ਦੇਖੋ ਤੁਸੀਂ ਕਿੱਡਾ ਸੋਹਣਾ ਰੰਗ ਬੰਨ ਕੱਢ ਕੇ ਲੈ ਕੇ ਆਈ ਆ ਇਹ। ਜੀਰਾ ਮੈਂ ਕਹਿੰਦੀ ਉੱਤੇ ਤਰਦਾ ਫਿਰਦਾ ਵਿਚਾਰਾ, ਹਨਾ, ਮਸਾਲੇ ਦਾ। ਤੇ ਆਹ ਦੇਖੋ ਜੀ ਤੁਸੀਂ, ਇਹ ਹੁਣ ਮਤਲਬ ਕਿ ਵਧੀਆ ਤਿਆਰ ਹੋ ਗਈ। ਤੇ ਜਦੋਂ ਤੁਸੀਂ ਖਾਓਗੇ ਨਾ ਫੁਲਕਿਆਂ ਨਾਲ ਤੇ ਬੜੇ ਸਵਾਦ ਲੱਗੂ। ਤੇ ਉੱਤੇ ਹੁਣ ਪਾ ਦਿਓ ਜੀ ਥੋੜਾ ਜਿਹਾ ਮਸਾਲਾ, ਠੀਕ ਆ। ਆਪਾਂ ਕੀ ਕੀਤਾ, ਆਹ ਧਨੀਆ ਮਸਾਲਾ ਪਾਤਾ ਜੀ, ਧਨੀਆ ਪਾਊਡਰ, ਧਨੀਆ ਮਸਾਲਾ ਨਹੀਂ, ਧਨੀਆ ਪਾਊਡਰ ਕਹਿੰਦੇ ਹੁੰਦੇ ਇਹਨੂੰ। ਧਨੀਆ ਪਾਊਡਰ ਪਾਤਾ। ਮੈਂ ਕਹਿੰਦੀ ਹਾਂ ਕਿਆ ਖੁਸ਼ਬੂ ਆ ਧਨੀਆ ਪਾਊਡਰ ਦੀ, ਮੇਰਾ ਘਰੇ ਲਿਆ ਕੇ ਧਨੀਆ ਰਗੜਿਆ ਹੋਇਆ ਹੈ, ਜ਼ਿਆਦਾ ਖੁਸ਼ਬੂ ਦਿੰਦਾ ਜੀ ਇਹ। ਆਹ ਦੇਖੋ ਤੁਸੀਂ, ਬਹੁਤ ਹੀ ਸਵਾਦਿਸ਼ਟ ਬਣੀ ਹੈ ਇਹ ਸਬਜ਼ੀ। ਤੇ ਇਹ ਹੋ ਗਈ ਜੀ ਆਪਣੀ ਤਿਆਰ। ਤੇ ਆਪਾਂ ਇਹਨੂੰ ਥੋੜਾ ਜਿਹਾ ਸੇਕ ਹੋਰ ਲਵਾ ਦਿਆਂਗੇ ਤਾਂ ਕਿ ਮਸਾਲਾ ਵੀ ਵਿੱਚ ਵਧੀਆ ਬਣ ਜੇ। ਦੇਖੋ ਤੁਸੀਂ ਅੱਡੋ ਅੱਡ ਫਾੜੀਆਂ ਤੇ ਮੈਂ ਕਹਿੰਦੀ ਹਾਂ ਕਿਆ ਬਾਤਾਂ। ਤੇ ਪਤਲੇ ਪਤਲੇ ਬਣਾਵਾਂਗੇ ਫੁਲਕੇ ਤੇ ਨਾਲ ਲੱਸੀ ਤੇ ਨਾਲ ਦਹੀਂ। ਤੇ ਚਲੋ ਠੀਕ ਹੈ ਜੀ, ਕਰੋ ਇੰਜੋਏ ਤੇ ਕਰੋ ਮਿੱਠੇ ਮਿੱਠੇ ਕਮੈਂਟ। ਓਕੇ ਜੀ, ਬਾਏ ਬਾਏ।